ਡਿਵੀਜ਼ਨ ਨੰਬਰ 2 ਦੀ ਪੁਲਿਸ ਨੇ ਇੰਟਰਸਟੇਟ ਨਾਕਿਆਂ ਦੇ ਤਹਿਤ ਪੰਜ ਆਰੋਪੀਆਂ ਨੂੰ 400 ਲੀਟਰ ਲਾਹਨ ਤੇ 20 ਪੇਟੀਆਂ ਸ਼ਰਾਬ ਸਹਿਤ ਗ੍ਰਿਫਤਾਰ ਕੀਤਾ ਹੈ। ਜਿਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਡਿਵੀਜ਼ਨ ਨੰਬਰ 2 ਦੇ ਐਸਐਚਓ ਆਕਾਸ਼ ਦੱਤ ਨੇ ਦੱਸਿਆ ਕਿ ਚੋਣ ਜਾਬਤਾ ਦੇ ਚਲਦਿਆਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਮੀਨੀ ਪੱਧਰ ਤੇ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ ਤੇ ਇੰਟਰਸਟੇਟ ਨਾਕੇ ਜਿਹੜੇ ਕਿ ਹਿਮਾਚਲ ਤੇ ਪੰਜਾਬ ਦੇ ਬਾਰਡਰ ਤੇ ਲਗਾਏ ਸੀ, ਪੁਲਿਸ ਨੂੰ ਉਸ ਇੰਟਰਸਟੇਟ ਨਾਕੇ ਦੇ ਤਹਿਤ ਪੰਜ ਆਰੋਪੀਆਂ ਨੂੰ 400 ਲੀਟਰ ਲਾਹਨ ਤੇ 20 ਪੇਟੀਆਂ ਸ਼ਰਾਬ ਸਹਿਤ ਫੜਨ ਵਿੱਚ ਸਫਲਤਾ ਮਿਲੀ ਹੈ, ਜਿਨ੍ਹਾਂ ਵਿੱਚੋਂ ਪਰਸ਼ੋਤਮ ਲਾਲ ਤੇ ਰੋਹਿਤ ਕੁਮਾਰ ਸੁਜਾਨਪੁਰ ਦੇ ਰਹਿਣ ਵਾਲੇ ਨੇ, ਜਿਨ੍ਹਾਂ ਕੋਲੋਂ 20 ਪੇਟੀਆਂ ਸ਼ਰਾਬ ਬਰਾਮਦ ਹੋਈ ਹੈ। ਸੁਨੀਲ ਕੁਮਾਰ ਤੇ ਅਮਾਨਤ ਅਲੀ ਕੋਲੋਂ 150 ਲੀਟਰ ਲਾਹਨ ਤੇ ਬੀਰੂ, ਜਿਹੜਾ ਕਿ ਆਟੋ ਡਰਾਈਵਰ ਹੈ, ਉਹਦੇ ਕੋਲੋਂ 250 ਲੀਟਰ ਲਾਹਨ ਬਰਾਮਦ ਕੀਤੀ ਹੈ। ਪੁਲਿਸ ਵੱਲੋਂ ਇਹਨਾਂ ਪੰਜਾਂ ਦੇ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਹੈ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਪੰਜਾਂ ਦੇ ਖਿਲਾਫ ਪਹਿਲੇ ਵੀ ਕਈ ਤਰ੍ਹਾਂ ਦੇ ਮਾਮਲੇ ਦਰਜ ਹਨ।
ਜਾਣਦੇ ਹੋ, ਇਲੈਕਸ਼ਨ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤੇ ਇਸੇ ਦੇ ਤਹਿਤ ਅਸੀਂ ਵੱਖ-ਵੱਖ ਨਾਕੇ ਲਗਾ ਕੇ ਜਿਹੜੀ ਚੈਕਿੰਗ ਕੀਤੀ ਹੋਈ ਹੈ ਸ਼ੁਰੂ। ਤੇ ਸਾਡਾ ਇੱਕ ਜੋ ਨਾਕਾ, ਇੰਟਰਸਟੇਟ ਨਾਕਾ ਜੋ ਹਿਮਾਚਲ ਬਾਰਡਰ ਦੇ ਨਾਲ ਲੱਗਦਾ ਹੈ, ਉੱਥੇ ਦੌਰਾਨੇ ਚੈਕਿੰਗ ਅਸੀਂ ਅਲੱਗ-ਅਲੱਗ ਟਾਈਮ ਤੇ ਪੰਜ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਅਸੀਂ ਸ਼ਰਾਬ ਬਰਾਮਦ ਕੀਤੀ ਹੈ ਤੇ ਜਿਨ੍ਹਾਂ ਦੇ ਅਸੀਂ ਤਿੰਨ ਪਰਚੇ ਰਜਿਸਟਰ ਕੀਤੇ ਨੇ। ਪਹਿਲੇ ਵਿੱਚ ਅਸੀਂ ਇੱਕ ਪਰਸ਼ੋਤਮ ਲਾਲ ਹੈ ਤੇ ਰੋਹਿਤ ਕੁਮਾਰ ਨੇ, ਇਹ ਸੁਜਾਨਪੁਰ ਏਰੀਏ ਦੇ ਰਹਿਣ ਵਾਲੇ ਨੇ, ਜਿਨ੍ਹਾਂ ਤੋਂ ਅਸੀਂ 30 ਪੇਟੀਆਂ ਸ਼ਰਾਬ ਜੋ ਪੰਜਾਬ ਦੀ ਬਣੀ ਹੋਈ ਸੀ ਉਹ ਬਰਾਮਦ ਕੀਤੀ ਹੈ ਤੇ ਉਹਨਾਂ ਤੇ ਅਸੀਂ ਐਫਆਈਆਰ ਰਜਿਸਟਰ ਕੀਤੀ ਹੈ। ਦੂਸਰੇ ਕੇਸ ਦੇ ਵਿੱਚ ਸਾਡੇ ਕੋਲ ਸੁਨੀਲ ਕੁਮਾਰ ਨੇ ਤੇ ਅਮਾਨਤ ਹੈ, ਇਹ ਦੀਨਾਨਗਰ ਦੇ ਰਹਿਣ ਵਾਲੇ ਨੇ। ਇਹਨਾਂ ਕੋਲੋਂ ਅਸੀਂ 150 ਲੀਟਰ ਲਾਹਨ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਤੇ ਇਹਨਾਂ ਤੇ ਐਫਆਈਆਰ ਰਜਿਸਟਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਹੈ, ਵੀਰੂ ਹੈ, ਇਹਦੇ ਕੋਲੋਂ ਇਹਦੇ ਆਟੋ ਦੇ ਵਿੱਚੋਂ ਅਸੀਂ 250 ਲੀਟਰ ਲਾਹਨ ਜਿਹੜੀ ਹੈ ਬਰਾਮਦ ਕੀਤੀ ਹੈ।
ਤੇ ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਵਾਲਾ?
ਇਹ ਹਲੇ ਸਾਡੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਉਹਦੇ ਵਿੱਚ ਸਾਹਮਣੇ ਆਏਗੀ ਗੱਲ ਕਿ ਇਹਨਾਂ ਨੇ ਪਹਿਲਾਂ ਕਿੰਨਾ ਕੰਮ ਕੀਤਾ ਜਾਂ ਕਿੰਨੇ ਟਾਈਮ ਤੋਂ ਇਸ ਵਿੱਚ ਐਕਟਿਵ ਨੇ।
ਕੋਈ ਪਹਿਲਾ ਮਾਮਲਾ ਹੈ ਕੋਈ ਇਹਦੇ ਖਿਲਾਫ?
ਹਾਂਜੀ।
ਇਹਦੇ ਖਿਲਾਫ ਕੋਈ ਪਹਿਲਾ ਮਾਮਲਾ ਵੀ ਦਰਜ ਹੈਗਾ?
ਇਹ ਸਾਰੇ ਵਿਅਕਤੀਆਂ ਦੇ ਖਿਲਾਫ ਪਹਿਲਾਂ ਆਲਰੇਡੀ ਸ਼ਰਾਬ ਦੇ ਜਿਹੜੇ ਪਰਚੇ ਰਜਿਸਟਰਡ ਨੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਤੇ ਅਸੀਂ ਐਫਆਈਆਰ ਰਜਿਸਟਰ ਕੀਤੀ ਹੈ ਐਕਸਾਈਜ਼ ਐਕਟ ਦੇ ਤਹਿਤ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, Dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.